ਤੂੰ ਕਾਹਦੇ ਲਈ ਕਿਉਂ ਕਰਦੇ ਇਦਾਂ? ਤੈਨੂੰ ਕੱਖ ਕਿਹਾ ਨਾ?
ਮੈਂ ਦਿੱਤਾ ਭਾਈ ਯਾਰ, ਲੈ ਦੋ।
ਇਹ ਗੁਰੂ ਘਰ ਦੇ ਬਾਹਰ ਖਲੋ ਕੇ ਨਾ ਆ ਜੰਤਰੀਆਂ ਵੇਚ ਕੇ ਕਹਿੰਦੇ ਵੀ ਸਾਨੂੰ ਨਾ ਪੈਸੇ ਦਿਓ, ਇਹ ਸਕੂਲ ਦੀ ਫੀਸ ਤਾਰਨੀ ਆ।
ਨਹੀਂ ਭਾਈ, ਮੈਂ ਨੀ ਦਿੱਤਾ, ਭੂਖ ਨਹੀਂ ਮਾਰਦਾ। ਅੱਛਾ ਭਾਈ, ਰਹਿਣ ਦੋ ਯਾਰ, ਰਹਿਣ ਦੋ, ਮੈਂ ਹੁਣ ਲਿਆਵਾਂ ਹੁਣ ਲਿਆਵਾਂ ਭਾਜੀ ਯਾਰ, ਹੁਣ ਲਿਆਵਾਂ ਦਾ,
ਵੇਖੋ, ਆ ਸਿੱਖਾਂ ਦੇ ਬੱਚੇ ਹੋ ਸਕਦੇ ਇਦਾਂ ਦੇ? ਦੱਸੋ। ਇਹ ਨਵਾਂ ਕੰਮ ਇਹਨਾਂ ਸ਼ੁਰੂ ਕਰਤਾ।
ਅੰਮ੍ਰਿਤਸਰੋਂ ਭਜਾਏ ਅੱਗੇ।
ਹੁਣ ਲਿਆਵਾਂ ਦਾ ਭਾਈ, ਭਾਵੇਂ ਤੁਸੀਂ ਇਹ ਵੀ ਲੈ ਲਓ, ਹੁਣ ਲਿਆਵਾਂ ਦਾ।
ਇਹ ਪੰਜਾਬ 'ਚ ਇਹਨਾਂ ਉਹ ਗੰਦ ਪਾਇਆ ਵਾ। ਤੂੰ ਪੜ੍ਹਦਾ ਕਿੱਥੇ?
ਅਸੀਂ ਲੈ- ਅਸੀਂ ਕਰਨੀ ਹੈ।
ਸਕੂਲ ਕਿਹੜੇ ਪੜ੍ਹਦਾ ਇਹ ਦੱਸ ਮੈਨੂੰ।
ਨਹੀਂ ਪੜਦਾ ਭਾਈ।
ਨਹੀਂ ਪੜ੍ਹਦਾ? ਫਿਰ ਤੂੰ
ਝੂਠ ਕਾਲੀ ਮਾਰਿਆ?
ਮੰਮੀ ਦਾ ਮੰਮੀ
ਮੈਨੂੰ ਤੂੰ ਫਿਰ ਮੈਨੂੰ ਕਿਉਂ ਕਿਹਾ ਵੀ ਮੈਂ ਪੰਜ ਸੌ ਰੁਪਈਆ ਜਿਹੜਾ ਵਾ ਦੇਣਾ ਵਾ ਸਕੂਲ ਦੀ ਫੀਸ?
ਭਾਈ, ਮੰਮੀ ਡੈਡੀ ਦੀ ਤੇ ਤਾਂ ਲੱਗ ਕੇ ਨਹੀਂ ਭਾਈ, ਹੁਣ ਨਹੀਂ ਆਵਾਦਾ, ਹੁਣ ਨਹੀਂ ਆਵਾਦਾ ਸਾਡੇ
ਨਹੀਂ, ਕੋਈ ਗੱਲ ਥੋੜੀ ਹੈ ਤਖਤ ਤੇ ਏਡਾ ਇਹ ਕੋਈ ਸ਼ਰਮ ਆਉਂਦੀ ਇਦਾਂ ਨੂੰ ਵੇਖ ਕੇ? ਭਈਆਂ ਵੱਲ ਵੇਖ ਕੇ ਸ਼ੁਰੂ ਹੋ ਗਏ।
ਨਹੀਂ ਆਵਾਦਾ ਭਾਈ ਹੁਣ।
ਇਹ ਪ੍ਰਵਾਸੀ ਅਸੀਂ ਅੰਮ੍ਰਿਤਸਰ ਗੋਲਡਨ ਗੇਟ ਤੋਂ ਭਜਾਏ ਅਸੀਂ ਇਦਾਂ ਹੀ ਸਾਰੇ।
ਭਾਈ
ਪੰਜਾਬ ਦੇ ਸਾਰੇ ਬੰਦੇ ਜਿਹੜੇ ਬਾਹਰੋਂ ਆਏ ਉਹ ਭੱਜ ਗਏ। ਇਹ ਲੋਕ ਵੇਖੋ, ਆ ਬੱਚੇ ਸਾਡੇ ਕਿਹੜੇ ਬੱਚੇ ਤੁਰ ਪਏ ਆ ਦਮਾਲੇ ਸਜਾ ਕੇ। ਆ ਜੰਤਰੀ ਫੜਾਉਣ ਡਿਆ, ਮੈਨੂੰ ਕਹਿੰਦਾ ਵੀ ਪੰਜ ਸੌ ਰੁਪਈਆ।
ਰਹਿਣ ਦੋ ਭਾਈ।
ਕਿੱਥੋਂ ਦਾ ਰਹਿਣ ਵਾਲਾ ਵਾ?
ਲੋਧੀ ਪੜਦਾ।
ਉਹ ਕਿੱਥੇ ਆ?
ਐ ਰੇਣ ਬਾਬਾ ਪਾੜ ਥਾ।
ਤੁਹਾਡੇ ਤੋਂ ਲਾਗੋ ਇੱਥੋਂ ਆਨੰਦਪੁਰ ਦਾ ਹੈਗਾ ਕੋਈ? ਕੋਈ ਬੰਦਾ ਆਨੰਦਪੁਰ ਸਾਹਿਬ ਦਾ ਹੈਗਾ? ਹੈਗੇ ਭਾਜੀ? ਇਹ ਕਿਹੜੇ ਪਿੰਡ ਦਾ ਦੱਸਣ ਡਿਆ ਇੱਥੇ ਲੱਗੇ ਆ ਭਾਜੀ?
ਲੋਧੀ ਪੜ ਭਾਈ, ਰਹਿਣ ਦੋ, ਥੱਤੋ ਨਹੀਂ ਭਾਈ।
ਫਿਰ ਕਿੱਥੇ ਸਕੂਲ ਕਿਹੜੇ ਪੜਦਾ ਤੂੰ ਇਹ ਦੱਸ ਮੈਨੂੰ।
ਪੜ ਪੜਦਾ ਨਹੀਂ ਭਾਈ।
ਹੈਂ?
ਮੈਂ ਕੇ ਖੜਦਾ ਨਾ ਤੇ ਬਾਵਾਂ ਦੇ ਸੱਜਦਾ ਭਾਈ।
ਨਹੀਂ ਛੱਡ ਦਾਂਗੇ ਤੈਨੂੰ, ਗਾਂਹ ਤੂੰ ਕਰੇਂਗਾ ਕੰਮ?
ਨਹੀਂ ਕਰਾਦਾ, ਨਹੀਂ ਕਰਾਦਾ ਭਾਈ, ਭਾਵੇਂ ਤੁਸੀਂ ਇਹ ਵੀ ਲੈ ਲਓ।
ਇੱਥੇ ਮ- ਆਪਣਾ ਦੁਕਾਨ ਉਹਦਾ ਭਰਾ ਆਇਆ, ਉਹ ਸਰਦਾਰ ਮੁੰਡਾ ਲੱਗਾ, ਸਮਝਾਇਆ ਉਹਨੂੰ, ਉਹ ਹਟ ਗਿਆ।
ਕਿੱਥੇ
ਉਹ ਤਾਂ ਦੁਕਾਨ ਤੇ ਲੱਗਾ ਆ ਮੋਟਾ ਜਿਹਾ ਮੁੰਡਾ।
ਹੈਗਾ ਲੱਗਾ ਇੱਥੇ ਕਿਤੇ? ਆਓ ਹਾਂ ਚੱਲੀਏ, ਕਿੱਥੇ ਲੱਗਾ ਤੇਰਾ ਭਰਾ? ਇਹ ਕੱਖ ਨਹੀਂ ਕਹਿੰਦੇ, ਆਓ ਆਓ।
ਠੀਕ ਹੈ।
ਇਹ ਤੇਰਾ ਭਰਾ ਵਾ ਕਾਕਾ? ਤੇਰਾ ਭਰਾ ਵਾ? ਇਹ ਸਕੂਲ ਪੜ੍ਹਦਾ ਵਾ? ਹੈ? ਤੂੰ ਇੱਥੇ ਕੰਮ ਕਰਦਾ ਨਾ ਪੁੱਤ? ਤੈਨੂੰ ਕਿਸੇ ਨੇ ਕੱਖ ਕਿਹਾ ਇੱਥੇ? ਇਹ ਵੇਖ, ਮੈਨੂੰ ਆਣ ਕੇ ਇਹਨੇ ਕਿਹਾ ਵੀ ਮੈਨੂੰ ਪੰਜ ਸੌ ਰੁਪਈਆ ਦੇ ਦਿਓ, ਮੈਂ ਸਕੂਲ ਦੀ ਫੀਸ ਤਾਰਨੀ ਆ। ਸੀ ਇਹ ਗੁਰੂ ਘਰਾਂ ਦੇ ਬਾਹਰ ਆ ਜੰਤਰੀਆਂ ਦੇ ਕੇ ਸੰਗਤ ਨੂੰ ਕਹਿਣਾ ਵੀ ਪੰਜ ਸੌ ਰੁਪਈਆ ਦੇ ਦਿਓ, ਮੈਂ ਸਕੂਲ ਦੀ ਫੀਸ ਦੇਣੀ।
ਤੇਰੀ ਗਲਤੀ ਨਹੀਂ ਹੋਈ ਹੈ। ਤੁਹਾਨੂੰ ਇੱਕ ਲੰਮਾ ਤੁਹਾਨੂੰ ਪਹਿਲੇ ਵੀ ਕਹਿ ਰਹੇ, ਦੁਨੀਆ ਕਹਿ ਰਹੀ ਹੈ, ਤੁਸੀਂ ਆਪਣਾ ਕੰਮ ਕਰੋ ਕਿਤੇ ਲੱਗ ਕੇ, ਇਹ ਕੰਮ ਤੁਹਾਡੇ ਚੰਗੇ ਨਹੀਂ।
ਇਹਦੀ ਪਤਾ ਕਿੰਨੀ ਵੀਡੀਓ ਵਾਇਰਲ ਹੁੰਦੀ ਇਸੇ ਮੁੰਡੇ ਦੀ?
ਚੰਗਾ ਕੀਤਾ ਬਾਬਾ ਜੀ ਫੜ ਕੇ ਲਾ।
ਹੁਣ ਦੱਸ ਮੈਨੂੰ, ਤੈਨੂੰ ਛੱਡੀਏ ਬਾਲ ਵਿਭਾਗ ਕੋ ਘੱਲੀਏ ਤੈਨੂੰ ਫਿਰ ਪੜ੍ਹਨ ਲਈ ਸੈਂਟਰ 'ਚ? ਮਾਂ ਪਿਓ ਹੈਗੇ ਤੇਰੇ? ਹੈਗੇ ਆ, ਡੈਡੀ ਹੈਗਾ ਤੇਰੇ? ਮੰਮੀ ਵੀ ਹੈਗੇ ਆ? ਇਹ ਪੜ੍ਹਦਾ ਸਕੂਲੇ ਕਿ ਨਹੀਂ? ਨਹੀਂ ਪੜ੍ਹਦਾ ਨਾ, ਫਿਰ ਝੂਠ ਕਿਉਂ ਬੋਲਿਆ ਤੂੰ?
ਤੂੰ ਗਰੀ ਮਾਰਦਾ ਭਾਈ, ਮੰਮੀ ਡੈਡੀ ਦੀਪ ਨੇ ਤਾਂ ਕਰਕੇ।
ਹੈਂ?
ਮੰਮੀ ਡੈਡੀ ਦੀਪ ਨੇ।
ਗਰੀਬ ਨੇ।
ਗਰੀਬ ਨੇ ਤੇ ਆਹ ਕੰਮ ਕਰਨ ਡਿਆ ਛੋਟਾ, ਤੇ ਉਹ ਤੈਨੂੰ ਕੀ ਹੋਇਆ ਚੰਗੇ ਭਲੇ ਨੂੰ?
ਤੈਨੂੰ ਕੀ ਗੱਲ ਆ?
ਤੂੰ ਫਿਰ ਮੈਂ ਝੂਠ ਕਿਉਂ ਬੋਲਿਆ?
ਨਾ ਕਰਤ ਆਇਆ ਨਾ ਇੰਨਾ ਕਰਨੇ ਆਂਦਾ ਦਿੱਲੀ ਨਹੀਂ ਆਂਦਾ।
ਹੈਂ? ਤੇ ਤੂੰ ਮੈਨੂੰ ਇਹ ਕਿਉਂ ਕਿਹਾ ਵੀ ਮੈਂ ਸਕੂਲੇ ਪੜ੍ਹਦਾ ਵਾਂ ਤੇ ਮੈਨੂੰ ਪੰਜ ਸੌ ਰੁਪਈਆ ਫੀਸ ਦੋ?
ਫੀਸ ਤਾਰਨੀ ਮੈਂ। ਝੂਠ ਨਹੀਂ ਬੋਲਦਾ ਹੈਗਾ, ਸੱਚਾ ਦਾ ਕੰਮ ਝੂਠ ਬੋਲ ਕੇ
ਇਹਨੂੰ ਪੁੱਛੋ ਭਾਜੀ, ਤੂੰ ਕਿਹਾ ਕਿ ਨਹੀਂ ਕਿਹਾ ਮੈਨੂੰ ਵੀ ਪੰਜ ਸੌ ਰੁਪਈਆ ਮੇਰੀ ਫੀਸ ਹੈ ਸਕੂਲ ਦੀ?
ਠੀਕ ਹੈ।
ਕਿਹਾ ਵਾ ਨਾ? ਇਹ ਕੰਮ ਚੰਗੇ ਗੱਲ ਆ? ਮੈਂ ਡੀਸੀ ਰੋਪੜ ਨੂੰ ਸ਼ਿਕਾਇਤ ਕੀਤੀ ਹੈ ਇਸ ਬਾਰੇ। ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਸਾਰੇ ਉਧਰੋਂ ਸਾਰਾ ਸ਼ਹਿਰ ਕਲੀਨ ਕੀਤਾ, ਸਾਰੀ ਦੁਨੀਆ ਨੇ ਵੇਖਿਆ ਉਹ ਚੀਜ਼।
ਠੀਕ ਹੈ ਜੀ, ਸੱਤ ਵਜੇ
ਤੇ ਤੁਸੀਂ ਨਵਾਂ ਕੰਮ ਸਾਡੇ ਮਤਲਬ ਦਮਾਲੇ ਬੰਨ੍ਹ ਕੇ ਗੁਰੂ ਘਰ ਦੇ ਬਾਹਰ ਦਸਵੇਂ ਪਾਤਸ਼ਾਹ ਦੇ ਘਰ ਲੋਕੀ ਖੁਸ਼ੀਆਂ ਲੈਣ ਆਉਂਦੇ ਆ, ਇੱਥੇ ਸਿਰ ਝੁਕਦੇ ਇਸ ਤਖਤ ਤੇ ਆਣ ਕੇ, ਤੇ ਤੁਸੀਂ ਆ ਸਿਰ ਤੇ ਬੰਨ੍ਹ ਕੇ ਦਮਾਲੇ ਤੇ ਨਵਾਂ ਕੰਮ ਸ਼ੁਰੂ ਕਰਤਾ।
ਸੱਤ ਵਜੇ।
ਇਹ ਚੱਲੂਗਾ ਕੰਮ? ਇਹ ਇਹ ਸਿੱਖਾਂ ਦੇ ਬੱਚੇ ਇਦਾਂ ਦੇ ਇਹ ਕਿਰਦਾਰ ਆ ਸਾਡੇ।
ਸਿੱਖ ਕੌਮ ਦਾ ਕਿਰਦਾਰ ਦੁਨੀਆ ਸਾਰੀ ਜਾਣਦੀ ਤੇ ਤੁਸੀਂ ਆਣ ਕੇ ਇੱਥੇ ਸੰਗਤ ਨੂੰ ਕਹਿੰਦੇ ਵੀ ਦਹਾਂ ਦੀ ਜੰਤਰੀ ਲੈ ਲਾ, ਤੇ ਇਹ ਜੰਤਰੀ ਤੇ ਤੂੰ ਕਿਤੇ ਕੋ ਕਿੱਥੋਂ ਆਈ, ਕਿਹਦੇ ਕੋਲ ਲਿਆਉਣਾ ਹੈ ਤੂੰ?
ਹੈ ਲੋ ਐ ਤੋਂ ਉਧਰੋਂ ਕੋਈ ਵੀ ਆਵੇ।
ਇਹੋ ਚਾਰ ਪੰਜ ਜੰਤਰੀਆਂ ਵਾ, ਪੰਜ ਪੰਜ ਛੇ ਛੇ ਮਹੀਨੇ ਦੇ ਨਾਲ ਲੰਘ ਜਾਂਦੇ ਆ। ਆ ਦਿਓ ਪੰਜ ਸੌ, ਦਿਓ ਚਾਰ ਸੌ, ਚੱਲ ਤੇਰੇ ਸਕੂਲ ਮੈਂ ਚੱਲਦਾ, ਮੈਂ ਤੇਰੇ ਦੇਣਾ, ਮੈਂ ਤੇਰੇ ਦੋ ਸਾਲ ਦੇ, ਪੰਜ ਸਾਲ ਦੇ, ਜਿੰਨੇ ਸਾਲ ਦੇ ਕਹੇਗਾ ਸਾਰੇ ਪੈਸੇ ਦਊਂਗਾ।
ਮੈਂ ਪੜ੍ਹ ਪੜ੍ਹਦੇ ਨੀ ਭਾਈ, ਮੰਮੀ ਡੈਡੀ ਦੀ ਤਾਂ ਕਰਕੇ ਵੇਖਦੇ।
ਪੜ੍ਹਨਾ ਵਾ ਤੇ ਫਿਰ ਤੂੰ ਮੈਨੂੰ ਕੀ ਕਿਹਾ? ਮੰਮੀ ਡੈਡੀ ਗਰੀਬ ਆ ਤੇ ਉਹ ਕੰਮ ਕਰਨ ਡਿਆ, ਛੋਟਾ ਭਰਾ ਤੇਰਾ ਇੱਥੇ ਕਿਰਤ ਕਮਾਈ ਕਰਨ ਡਿਆ ਹੋਵੇ, ਤੂੰ ਕਿਉਂ ਮੰਗਣ ਡਿਆ ਫਿਰ ਇੱਥੇ? ਇਹ ਸਹੀ ਹੈ ਜੀ ਆ ਜੋ ਕੁਝ ਹੋਣ ਡਿਆ ਇੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਬੱਚਾ ਇਹ ਪੰਜ ਸੌ ਰੁਪਈਆ ਕਹਿੰਦਾ ਜੀ ਮੈਂ ਸਕੂਲ ਦੀ ਫੀਸ ਤਾਰਨੀ, ਮੈਨੂੰ ਦੇ ਦਿਓ। ਆ ਜੰਤਰੀ ਵੇਚਣ ਡਿਆ, ਦਸ ਰੁਪਏ ਦੀ ਜੰਤਰੀ ਆ।
ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੈ ਜੀ। ਮੇਰੀ ਇਹ ਡਿਊਟੀ ਲੱਗੀ ਪਈ ਇਹਨਾਂ ਨੂੰ ਲਵਾਰਸਾਂ ਨੂੰ ਪਹੁੰਚਾਉਣ ਵਾਸਤੇ।
ਜੀ।
ਇਹ ਮੈਨੂੰ ਦੋ ਹਜ਼ਾਰ, ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਦੀ ਰੋਜ਼ ਆਫਰ ਕਰਦੇ ਵੀ ਤੂੰ ਪੈਸੇ ਲੈ ਲੈ ਵੀ ਸਾਨੂੰ ਮੰਗ ਲੈਣ ਦੇ।
ਬਿਲਕੁਲ ਕਰ। ਇਹ ਦਸ ਵੀਹ ਹਜ਼ਾਰ ਕਮਾਉਂਦੇ ਆ ਤੇ ਫਿਰ ਦਿੰਦੇ ਆਫਰ।
ਤਾਂ ਤਾਂ ਹੀ ਦਿੰਦੇ ਆ ਜੀ।
ਆਹੋ, ਇਹਨਾਂ ਦੇ ਮੈਂ ਘਰਾਂ ਤੱਕ ਪਹੁੰਚਿਆ ਬਾਬਾ ਜੀ, ਇਹ ਜਿਹੜੇ ਮੰਗਦੇ।
ਆਹ ਸਾਰੇ ਘਰ ਆ ਜੀ, ਆਹ ਸਭ ਘਰ ਇਹਨਾਂ ਦੀ ਆ।
ਹਾਂ, ਆਹੋ, ਇਹ ਇਹਨਾਂ ਦੇ ਘਰਾਂ ਤੱਕ ਜਦੋਂ ਮੈਂ ਗਿਆ ਜੀ ਸਾਰਿਆਂ ਦੇ।
ਇਹ ਥੱਲੇ ਇਹਨਾਂ ਦੇ ਸਾਰੇ ਘਰ ਆ ਜੀ। ਮੈਂ ਤੇ ਡਾਕ ਫਿਰਦਾ ਜੀ ਭਾਈ ਸਾਹਿਬ, ਮੈਂ ਤੇ ਡਾਕ ਫਿਰਦਾ।
ਨਹੀਂ ਨਹੀਂ, ਜ਼ਰੂਰ ਜ਼ਰੂਰੀ ਆ।
ਆਹ ਆਹ ਵੇਖੋ, ਆਹ ਡਾਕ ਮੇਰੇ ਕੋਲ ਆ। ਆਹ ਆਹ ਵੇਖ ਲਓ, ਆਹ ਆਹ ਸਾਰੇ ਗਵਾਹ ਏ।
ਉਹ ਫਿਰਦੇ ਬੰਦੇ ਦੀ।
ਆਹ ਜਿੰਨੇ ਬੰਦੇ ਸਾਰੇ ਮਾਰਕੀਟ ਵਾਲੇ ਗਵਾਹ ਏ। ਮੇਰੀ ਇਹੀ ਕੋਸ਼ਿਸ਼ ਹੁੰਦੀ ਆ ਵੀ ਜਿਹੜਾ ਕੋਈ ਸ਼ਰਧਾਲੂ ਅਨੰਦਪੁਰ ਸਾਹਿਬ ਮੱਥਾ ਟੇਕਣ ਆਵੇ, ਕੋਈ ਉਦਾਸ ਹੋ ਕੇ ਨਾ ਜਾਵੇ ਵੀ ਸਾਡੇ ਅਨੰਦਪੁਰ ਸਾਹਿਬ ਗਏ ਸੀ ਤੇ ਸਾਡੇ ਨਾਲ ਆਪ ਦੇਖੀ ਹੋਈ।
ਬਿਲਕੁਲ, ਨਾਲੇ ਸਾਡੇ ਪਿਓ ਦਾ ਘਰ ਹੈ।
ਹੁਣ ਉਹ ਗੋਰਾ ਕੀ ਮੈਸੇਜ ਲੈ ਕੇ ਜਾਊਗਾ?
ਉਹ ਗੋਰਾ ਕੀ ਮੈਸੇਜ ਲੈ ਕੇ ਜਾਊਗਾ ਜੀ?
ਕੀ ਮੈਸੇਜ ਲੈ ਕੇ ਜਾਊਗਾ ਵੀ ਆਹ
ਹਾਂਜੀ, ਵੀ ਅਸੀਂ ਅਸੀਂ ਜਦੋਂ ਅਨੰਦਪੁਰ ਸਾਹਿਬ ਗਏ ਸੀ ਅਸੀਂ ਤੋਂ ਮਰੇ ਇਸ ਟਾਈਮ ਇਹ ਮਰਾ ਅੰਬਾਲੇ ਜੇਲ੍ਹ ਚ ਬੰਦ ਆ।
ਮੰਗਣ ਵਾਲਿਆਂ ਨੂੰ ਪੈਸੇ ਨਾ ਤੋਂ ਇਹ ਰਾਤ ਨੂੰ ਪਾਲ ਦਿੰਦੇ ਜਿਹੜੇ ਫਲੈਕਸ ਲਾਉਂਦੇ।
ਨਹੀਂ ਨਹੀਂ, ਇਹ ਹੋਊਗਾ ਜੀ, ਇਹਨਾਂ ਤੇ ਕਾਰਵਾਈ ਸਖਤ ਕਰਾਵਾਂਗੇ ਆਪਾਂ। ਇਹ ਇਹਨਾਂ ਨੂੰ ਬੰਦੇ ਦੇ ਪੁੱਤ ਬਣਾਉਣਾ, ਇਹ ਸਾਡੇ ਗੁਰੂ ਦਾ ਤਖਤ ਆ।
ਮੈਂ ਭਾਜੀ ਤੁ- ਤੁਹਾਡੀ ਬ- ਬ- ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਤੁਹਾਡੀ ਗੋਲਡਨ ਟਾਈਮ ਤੋਂ ਵੀਡੀਓ ਵੇਖੀ ਸੀ, ਮੈਂ ਕਿਹਾ ਕਿਤੇ ਭਾਈ ਸਾਹਿਬ ਦਾ ਨੰਬਰ ਮਿਲ ਜੇ ਤੇ ਨਜ਼ਾਰਾ ਆ ਜੇ।
ਉਹ ਪਾਤਸ਼ਾਹ ਦਾ ਘਰ ਆ।
ਹਾਂਜੀ, ਪਾਤਸ਼ਾਹ ਦਾ ਘਰ ਹੈ ਜੀ।
ਅਸੀਂ ਤੇ ਇੱਥੇ ਤੇ ਇਹ- ਇਹਦੇ ਦਰ ਦੇ ਬੱਚੇ ਆ, ਇੱਥੇ ਅਸੀਂ ਮੰਗ ਮੰਗ ਕੇ ਖੜਦੇ
ਹਾਂ, ਅਸੀਂ ਗੁਰੂ ਦੇ ਦਰ ਤੇ, ਗੁਰੂ ਦੇ ਦਰ ਤੇ ਮਾਰਾ ਕੋਈ ਆਵੇ ਤੇ ਕੋਈ ਦੁਖੀ ਹੋ ਕੇ ਜਾਵੇ ਤੇ ਫਿਰ ਕੰਮ ਸਾਨੂੰ ਸ਼ੋਭਾ ਨਹੀਂ ਦਿੰਦਾ।
ਇੱਥੇ ਤੇ ਬਾਬਾ ਜੀ ਜਦੋਂ ਨੂੰ ਕਿਹਾ ਵੀ ਜੰਤਰੀ ਲੈ ਲਓ ਤੇ ਪੈਸੇ ਆਪਣਾ ਦੇ ਦਿਓ ਮੇਰੀ ਸਕੂਲ ਦੀ ਫੀਸ, ਤੇ ਫਿਰ ਤੂੰ ਇਹ ਹਿਸਾਬ ਲਾ ਲਈ ਮੈਂ ਇੱਥੇ ਹੀ ਰਹਿਣਾ ਹੀ ਆਲੇ ਦੁਆਲੇ ਹੀ, ਪੰਜਾਬ 'ਚ ਹੀ ਫਿਰਨ ਡਿਆ ਸੀ ਤੇ ਬੰਦੇ ਬਣ ਜਾਓ ਬਗਾਨਿਆਂ ਤੇ ਤੇ ਪਰਚੇ ਦਰਜ ਹੋਣ ਡਿਆ। ਤੂੰ ਪੰਜਾਬ ਦਾ, ਇਸ ਕਰਕੇ ਤੈਨੂੰ ਬਖਸ਼ਦਾ ਹੀ ਉਹ। ਇੱਥੇ ਨਜ਼ਰ ਨਾ ਹੀ ਗਾਂਹ ਤੋਂ ਤੇ ਜੰਤਰੀਆਂ ਤੇ ਫੜਾਉਣ। ਚੱਲ ਭੱਜ ਇੱਥੋਂ, ਫੁੱਟ ਜਾ ਫੁੱਟ ਇੱਥੋਂ।